ਗਏ, ਅੰਬ ਦੇ ਬੂਟੇ ਨਾਲ ਢਾਸਣਾ ਲਾ ਕੇ ਰੋਣ ਲੱਗ ਪਏ ਕਿ ਯਾਰ, ਮੈਂ ਇਸ ਦੇਸ਼ ਵਿੱਚ ਆ ਕੇ ਜਾਂ ਇਸ ਦੇਸ਼ ਵਿੱਚ ਜੰਮ ਕੇ ਕਿ ਮੈਂ ਕੋਈ ਗੁਨਾਹ ਤਾਂ ਨਹੀਂ ਕਰ ਲਿਆ, ਵੀ ਮੇਰੇ ਮਾੜੇ ਹਾਲਾਤ ਤੇ ਮੇਰੇ ਸਮਾਜ ਦੇ ਹਾਲਾਤ ਕੀ ਹੋਣਗੇ? ਤੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਨੇ ਉਸ ਪਾਰਕ ਦੇ ਵਿੱਚ ਕਸਮ ਖਾਧੀ ਵੀ ਜੇ ਮੈਂ ਆਪਣੇ ਸਮਾਜ ਦੇ ਹਾਲਾਤ ਨਾ ਬਦਲ ਸਕਿਆ ਤੇ ਮੈਂ ਆਪਣੇ ਆਪ ਨੂੰ ਆਤਮ ਹੱਤਿਆ ਕਰਕੇ ਗੋਲੀ ਮਾਰ ਲੂੰਗਾ। ਉਸ ਟਾਈਮ ਦਾ ਸੰਘਰਸ਼ ਐਦਾਂ ਦਾ ਛਿੜਿਆ ਕਿ ਬਾਬਾ ਸਾਹਿਬ ਨੇ ਪਿੱਛਾਂ ਮੁੜ ਕੇ ਨਹੀਂ ਦੇਖਿਆ, ਚਾਹੇ ਉਹਨਾਂ ਦੇ ਚਾਰ ਬੱਚਿਆਂ ਦਾ ਬਲੀਦਾਨ ਕਿਵੇਂ ਹੋ ਗਿਆ। ਪਰ ਕੁਝ ਹੋਰ ਉਹਨਾਂ ਦੇ ਦਰਦਨਾਕ ਕਿੱਸੇ ਸੀ ਕਿ ਜਦੋਂ ਉਹ ਆਪਣੇ ਘਰ ਆਏ ਤੇ ਉਹਨਾਂ ਦੇ ਇੱਕ ਜਿਹੜਾ ਬੇਟਾ ਸੀ ਗੰਗਾਧਰ, ਜਿਹਨਾਂ ਬਹੁਤ ਪਿਆਰ ਕਰਦੇ ਸੀ, ਉਹਦੀ ਮ੍ਰਿਤੂ ਹੋ ਗਈ। ਜਦੋਂ ਮ੍ਰਿਤੂ ਹੋ ਗਈ ਤੇ ਉੱਥੇ ਦੇ ਲੋਕਾਂ ਨੇ ਪੁੱਛਿਆ ਕਿ ਜਾਓ ਤੁਸੀਂ ਕੋਈ ਇਹਨਾਂ ਦੇ ਉੱਤੇ ਕਫਨ ਵਗੈਰਾ ਪਾਓ। ਤੇ ਜਦੋਂ ਉਹਨਾਂ ਨੇ ਪੁੱਛਿਆ ਕਿ ਆਪਣੀ ਜਿਹੜੀ ਸਾਡੀ ਭੀਮਾ ਬਾਈ ਮਾਤਾ ਸੀ, ਉਹਨਾਂ ਨੇ ਉਹਨੂੰ ਪੁੱਛਿਆ, "ਰਮਾ, ਵੀ ਕੋਈ ਕਫਨ ਹੈਗਾ ਤੇ ਲੈ ਕੇ ਆ ਵੀ ਬੱਚੇ ਤੇ ਪਾਈਏ," ਕਿਉਂਕਿ ਇਸ
ਦੋ ਦਰਦ ਸਾਡੇ ਗੁਰੂ ਰਵਿਦਾਸ ਟਾਈਗਰ ਫੋਰਸ ਦੇ। ਅਸੀਂ ਪੰਜਾਬ ਦੇ ਹਰ ਕੋਨੇ ਦੇ ਵਿੱਚ ਜਾ ਕੇ ਇਹੀ ਆਪਣੇ ਦੋ ਦਰਦ ਸਾਂਝੇ ਕਰਦੇ ਹਾਂ। ਪਹਿਲਾ ਦਰਦ, ਮੈਂ ਜ਼ਿਆਦਾਤਰ ਗੱਲ ਕਰੂੰਗਾ ਆਪਣੀਆਂ ਭੈਣਾਂ ਦੀ, ਮਾਤਾਵਾਂ ਦੀ ਸਰ, ਕਿਉਂਕਿ ਜ਼ਿਆਦਾਤਰ ਜਿਹੜੀ ਹੈਗੀ ਹੈ ਗਿਣਤੀ ਵੀ ਫੀਮੇਲ ਦੀ ਜ਼ਿਆਦਾ ਵਾ ਇੱਥੇ। ਨਾਰੀ ਸ਼ਕਤੀ, ਵੂਮਨ ਐਮਪਾਵਰਮੈਂਟ ਦੀ ਗੱਲ ਜੇ ਆਪਾਂ ਸ਼ੁਰੂ ਕਰੀਏ, ਧੰਨ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਜਿਹੜਾ ਪਹਿਲਾ ਸਿੱਖ ਸੀਗਾ, ਉਹਨਾਂ ਦੀ ਭੈਣ ਸੀਗੀ ਬੀਬੀ ਨਾਨਕੀ ਜੀ, ਜਿਨ੍ਹਾਂ ਦੇ ਸਿਰ ਤੇ ਉਹਨਾਂ ਨੇ ਪੱਗ ਬੰਨ੍ਹ ਕੇ ਆਪਣੀ ਪਹਿਲੀ ਜਿਹੜੀ ਸਿੱਖ ਸੀਗੀ, ਉਹਨਾਂ ਨੂੰ ਸਿੱਖ ਧਰਮ ਦੀ ਸ਼ੁਰੂਆਤ ਕੀਤੀ ਸੀਗੀ। ਬੰਨ੍ਹਣ ਨੂੰ ਕਿਸੇ ਬੰਦੇ ਦੇ ਵੀ ਬੰਨ੍ਹ ਸਕਦੇ ਸੀ, ਉਹਨਾਂ ਨੇ ਆਪਣੀ ਭੈਣ ਦੇ ਸਿਰ ਤੇ ਤਾਂ ਬੰਨ੍ਹੀ ਸੀਗੀ ਕਿਉਂਕਿ ਜਨਾਨੀਆਂ ਨੂੰ ਕੋਈ ਵੀ ਹੱਕ ਹਕੂਕ ਨਹੀਂ ਸੀ, ਈਵਨ ਕਿ ਉਹ ਕਿਸੇ ਉੱਪਰਲੀ ਜਾਤ ਦੇ ਹੋਣ ਚਾਹੇ ਛੋਟੀ ਜਾਤ ਦੀ। ਸੋ ਮੈਂ ਸਾਰੀਆਂ ਭੈਣਾਂ ਨੂੰ ਇੱਕ ਹੋਰ ਬੇਨਤੀ ਕਰੂੰਗਾ, ਹਿੰਦੂ ਕੋਡ ਬਿੱਲ, ਕਨਸਟੀਟਿਊਸ਼ਨ ਦੇ ਵਿੱਚ ਹਿੰਦੂ ਕੋਡ ਬਿੱਲ ਬਾਬਾ ਸਾਹਿਬ ਨੇ ਇੰਟਰੋਡਿਊਸ ਕੀਤਾ ਸੀਗਾ ਸਾਡੀਆਂ ਭੈਣਾਂ ਦੇ ਪੜ੍ਹਨ ਦੇ ਲਈ, ਸਾਡੇ ਭੈਣਾਂ ਦੇ fundamental right, right to livelihood, ਆਪਣੇ ਹੱਕ, ਆਪਣੇ ਹਿਸਾਬ ਦੇ ਨਾਲ ਜੀਣ ਦੇ ਹੱਕ ਜੋ ਬਾਬਾ ਸਾਹਿਬ ਡਾਕਟਰ
रिसर्च प्रोजेक्ट तैयार किया, जिसके बिहाफ पे मुझे पूरे वर्ल्ड के टॉप 50 प्रोजेक्ट्स के अंदर जगह शामिल हुई। एंड इसी कारण मुझे एक अंतर्राष्ट्रीय यानी एक इंटरनेशनल अवार्ड मिला है, जिसका नाम है the child prodigy award 2022, जो केवल 2022 के अंदर कुल 1,60,000 और कुछ व्यक्तियों को नॉमिनेट किया था, एंट्रीज भरी थी उनके नाम की, जिसमें से केवल 100 व्यक्तियों को ये अवार्ड मिलना था उस साल।
ਸੁਸਾਇਟੀ ਹਲੇੜ ਦੇ ਪ੍ਰਧਾਨ, ਮੈਂ ਉਹਨਾਂ ਨੂੰ ਬੇਨਤੀ ਕਰਾਂਗਾ ਕਿ ਉਹ ਸੰਗਤ ਦਾ ਬਾਹਰ
इसलिए आता कि शिक्षित बनो।
ਇਲਾਕੇ ਦੀ ਸੰਗਤ ਨੂੰ ਮੈਂ ਮੁਬਾਰਕਾਂ ਦਿੰਦੀ ਹਾਂ। ਉਸ ਤੋਂ ਵੱਡੀ ਖੁਸ਼ੀ ਦੀ ਗੱਲ ਇਹ ਹੈ ਕਿ ਅੱਜ ਸਾਡੇ ਵਿੱਚ ਉਹਨਾਂ ਦੀ ਅੰਸ਼ ਵੰਸ਼ ਡਾਕਟਰ ਭੀਮ ਰਾਓ ਜਸ਼ਵੰਤ ਅੰਬੇਡਕਰ ਜੀ, ਉਹਨਾਂ ਦੇ ਪੋਤਰੇ ਸਾਡੇ ਵਿੱਚ ਆਏ ਹਨ। ਬੀ ਆਰ ਅੰਬੇਡਕਰ ਹੀ ਪਹੁੰਚ ਗਏ ਹਨ, ਕਿਉਂਕਿ ਅਸੀਂ ਉਹਨਾਂ ਨੂੰ ਦੇਖਿਆ ਨਹੀਂ ਹੈ, ਪਰ ਅੱਜ ਸਾਡੇ ਵਿੱਚ ਡਾਕਟਰ ਭੀਮ ਰਾਓ ਜਸ਼ਵੰਤ ਅੰਬੇਡਕਰ ਜੀ ਪਹੁੰਚੇ ਹਨ, ਤਾਂ ਹੋਇਆ ਹੈ, ਤਾਂ ਮੈਂ ਸਮਝਦੀ ਹਾਂ ਤੁਸੀਂ ਬੜੇ ਖੁਸ਼ ਨਸੀਬ ਹੋ। ਤਾਂ ਸਾਡੇ ਇੱਥੇ ਜਿੰਨੇ ਵੀ ਸਾਡੇ ਬੱਚੇ, ਬਜ਼ੁਰਗ, ਭੈਣਾਂ, ਵੀਰ ਪਹੁੰਚੇ ਹਨ, ਮਾਤਾਵਾਂ ਪਹੁੰਚੀਆਂ ਹਨ, ਔਰ ਇੱਥੇ ਦੀ GRP party ਦੀ ਪੂਰੀ ਟੀਮ, ਮੇਰੀ ਭੈਣ ਲੈ ਕੇ ਜਾਵੇਗਾ ਅੱਜ। ਪਰ ਉਹ ਮੀਡੀਆ ਜਿਹੜਾ ਸਾਡੇ ਸਮਾਜ ਦੇ ਯੋਗਦਾਨ ਹੈ ਕਿ ਜੋ ਸਾਡੇ ਸਮਾਜ ਦੇ ਮੁੱਦੇ, ਸਾਡੇ ਸਮਾਜ ਦੇ ਰਹਿ
ਹੋ ਸਕਦੀ ਹੈ। ਮੈਂ ਇੱਥੇ ਆਪਣੀ ਕਮੇਟੀ ਮੈਂਬਰਾਂ ਦਾ, ਸਾਰੇ ਮੀਡੀਆ ਦਾ, ਆਪਣੇ ਲੱਕੀ ਸਾਊਂਡ ਦਾ, ਆਏ ਹੋਏ ਬੁਲਾਰਿਆਂ ਦਾ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ। ਜੈ ਗੁਰਦੇਵ, ਧੰਨ ਗੁਰਦੇਵ।
ਪਹਿਲੀ ਤੋਂ ਲੈ ਕੇ ਪੰਜਵੀਂ ਨੰਬਰ ਭੇਜੇ ਬੱਚੇ ਗੁੱਡੀਆਂ ਵੱਡੀਆਂ।
आज ਪਿੰਡ में मैं हाजिर हूँ। डॉक्टर बाबा साहेब अम्बेडकर वेलफेयर एसोसिएशन के वती से बाबा साहब की जयंती 133वीं मनाई इस ਪਿੰਡ में, और मुझे अच्छा लगा कि जो छोटे छोटे बच्चे, स्कूल में जाने वाले बच्चे हैं, उनके लिए पुस्तक का प्रावधान, उनके लिए दफ्तर का प्रावधान आज इन welfare association, doctor B R Ambedkar welfare association ने किया। ये अच्छा है कि डॉक्टर बाबा साहब की जयंती पर बच्चों को शिक्षा का जो मैसेज देना था, वो देने का प्रयास इन लोग ने किया है। हमारे समाज के बच्चे, शिक्षा के सिवाय दूसरा कोई विकल्प नहीं है। शिक्षा से ही हमारी उन्नति हो सकती है, हमें आगे बढ़ सकते हैं। जो संदेश उस समय बाबा साहब ने दिया था, शिक्षित बनो करके, वो संदेश पर चलने की हमें कोशिश करनी पड़ेगी और दिखाना पड़ेगा समाज को कि शिक्षा ये कोई एक समाज की मोनोपोली नहीं है। तो हमारे बच्चे, वंचित समाज के, OBC समाज के बच्चे, ये शिक्षा में हम आगे जा सकते हैं। सरकार ने कई रोक लगाई है ये शिक्षा पर, शिक्षा का प्राइवेटाइजेशन हो रहा है। आने वाले समय में हमारी सरकार बैठती है, संविधान वाली सरकार जो बैठती है, शिक्षा का प्राइवेटाइजेशन हम रोके, हमारे बच्चों को सस्ते में और मुफ्त में शिक्षा दें, ये हमारा प्रयास है।
ਸਾਡੇ ਨੰਗਲ ਤੋਂ ਆਏ, ਕਰਦਾ ਜਿਨ੍ਹਾਂ ਨੇ ਤੇ ਉਹ ਆਪਣਾ
ਜੈ ਭੀਮ, ਜੈ ਸੰਵਿਧਾਨ।
ਹਾਂਜੀ, ਜੈ ਭੀਮ, ਜੈ ਭਾਰਤ। ਅੱਜ ਮੈਂ ਸਾਬਕਾ ਸਰਪੰਚ ਹਰਦੀਪ ਕੌਰ ਤੇ ਆਪਣੇ 133ਵਾਂ ਬਾਬਾ ਸਾਹਿਬ ਦੇ ਜਨਮ ਦਿਨ ਤੇ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਦਿੰਦੀ ਹਾਂ। ਜਿੰਨੇ ਸਾਡੇ ਇੱਥੇ ਗੈਸਟ ਆਏ ਆ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ। ਹਾਂਜੀ, ਕਿ ਮੈਂ ਇਹ ਚਾਹੁੰਦੀ ਹਾਂ ਕਿ ਚਲੋ ਸਾਡੇ ਜਿਹੜੇ ਅੱਜ ਦੀ ਪੀੜ੍ਹੀ ਆ, ਉਹ ਵੀ ਬਾਬਾ ਸਾਹਿਬ ਦੇ ਕਦਮਾਂ ਦੇ ਉੱਤੇ ਚੱਲ ਕੇ ਆਪਣਾ ਆਪ ਸਵਾਰਨ, ਬੱਚੇ ਵਧੀਆ ਤੋਂ ਵਧੀਆ ਆਪਣੇ ਮਾਂ ਪਿਓ ਦਾ ਕਹਿਣਾ ਮੰਨਣ, ਪੜ੍ਹਾਈ ਵੱਲ ਧਿਆਨ ਦੇਣ। ਤੇ ਅਸੀਂ ਆਪਣੇ ਬੱਚਿਆਂ ਲਈ ਬੁੱਕਸ ਬੁੱਕ ਤੇ ਬੈਗ ਤੇ ਹੋਰ ਸਾਰੇ ਮਤਲਬ ਕਿ ਚੀਜ਼ਾਂ ਬੱਚਿਆਂ ਨੂੰ ਡਿਵਾਈਡ ਕਰ ਰਹੇ ਹਾਂ। ਤੇ ਅਸੀਂ ਸਾਰੇ ਰਲ ਮਿਲ ਕੇ, ਸਾਨੂੰ ਇਹ ਦੂਜਾ ਸਾਲ ਆ ਕਿ ਅਸੀਂ ਬਾਬਾ ਸਾਹਿਬ ਦਾ ਜਨਮ ਦਿਨ ਮਨਾ ਰਹੇ ਹਾਂ। ਤੇ ਅਸੀਂ ਅੱਗੇ ਵੀ ਸਾਡੀ ਇਹੀ ਕਾਮਨਾ ਕਿ ਸਾਡੇ ਨਾਲ ਵੱਧ ਤੋਂ ਵੱਧ ਲੋਕ ਜੁੜਨ ਤੇ ਅਸੀਂ ਬਾਬਾ ਸਾਹਿਬ ਦਾ ਧੂਮ-ਧਾਮ ਨਾਲ ਅਸੀਂ ਜਨਮ ਦਿਨ ਮਨਾਈਏ, ਤਾਂ ਕਿ ਲੋਕਾਂ ਦੇ ਵਿੱਚ ਉਤਸ਼ਾਹ ਵਧੇ, ਬਾਬਾ ਸਾਹਿਬ ਦੇ ਕਦਮਾਂ ਤੇ ਚੱਲੇ। ਮੈਂ ਜੋ ਕੁਛ ਵੀ ਅੱਜ ਇੱਥੇ ਹੈਗੀ, ਮੈਂ ਆਪਣੇ ਪਤੀ ਦੇ ਕੁਲਦੀਪ ਕੁਮਾਰ ਦੀ ਬਦੌਲਤ ਹੈਗੀ ਆ। ਮੈਂ ਹਰੇਕ ਲੇਡੀ ਨੂੰ ਇਹੀ ਕਹਿਣਾ ਚਾਹੁੰਦੀ ਆ, ਬੜ ਉਤਸ਼ਾਹ ਕਰਕੇ ਆਪਣੇ ਅੱਗੇ ਆਉਣ ਤੇ ਆਪਣੇ ਕੋਈ ਵੀ ਦਿਲ ਦੇ ਵਿੱਚ ਕੋਈ ਇੱਦਾਂ ਦੀ ਗੱਲ ਨਾ ਰੱਖਿਓ ਕਿ ਅਸੀਂ ਜਾਂ ਬਹੁਤੀਆਂ ਪੜ੍ਹੀਆਂ ਲਿਖੀਆਂ ਨਹੀਂ ਜਾਂ ਘੱਟ ਪੜ੍ਹੀਆਂ ਲਿਖੀਆਂ। ਇਹਦੇ ਵਿੱਚ ਪੜ੍ਹੇ ਲਿਖੇ ਦਾ ਨਹੀਂ ਹੁੰਦਾ, ਆਪਣਾ ਬੰਦੇ ਨੂੰ ਦਿਲੋਂ ਉਤਸ਼ਾਹ ਹੋਣੀ ਚਾਹੀਦਾ। ਮੈਂ ਆਪਣੇ ਪਤੀ ਦਾ ਬਹੁਤ ਬਹੁਤ ਧੰਨਵਾਦ ਕਰਦੀ, ਆਪਣੇ ਬੱਚਿਆਂ ਦਾ ਵੀ ਧੰਨਵਾਦ ਕਰਦੀ। ਮੇਰੀਆਂ ਬੇਟੀਆਂ ਦਾ ਮੇਰੇ ਨਾਲ ਬਹੁਤ ਸਹਿਯੋਗ ਰਿਹਾ। ਵੱਡੀ ਬੇਟੀ ਮੇਰੀ ਕੈਨੇਡਾ ਆ, ਛੋਟੀ ਬੇਟੀ ਮੇਰੀ ਯੂਕੇ ਆ। ਬੱਚੇ ਮੇਰੇ ਦੋਨੋਂ ਪੜ੍ਹਦੇ ਆ ਤੇ ਮੈਂ ਆਪਣੇ ਦੋਨਾਂ ਤਿੰਨਾਂ ਚਾਰਾਂ ਬੱਚਿਆਂ ਦਾ ਆਪਣਾ ਮੈਂ ਤਹਿ ਦਿਲੋਂ ਧੰਨਵਾਦ ਕਰਦੀ ਆ ਕਿ ਜਿਨ੍ਹਾਂ ਨੇ ਮੇਰਾ ਪੂਰਾ ਸਾਥ ਦਿੱਤਾ। ਤੇ ਮੈਂ ਆਪਣੇ ਪਤੀ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੀ ਕਿ ਅੱਗੇ ਤੋਂ ਅੱਗੇ ਪਰਮਾਤਮਾ ਇੱਦਾਂ ਹੀ ਕਾਮਯਾਬ ਕਰੇ, ਤੰਦਰੁਸਤੀਆਂ ਬਖਸ਼ੇ। ਜੈ ਗੁਰਦੇਵ, ਧੰਨ ਗੁਰਦੇਵ।
ਉਸ ਤੋਂ ਵਿਸ਼ੇਸ਼ ਤੌਰ ਤੇ ਤੁਸੀਂ ਹਾਜ਼ਰ ਹੋਏ ਆ ਇਸ ਸੰਬੰਧੀ।
ਅੱਜ ਦਾ ਜੋ ਪ੍ਰੋਗਰਾਮ ਪਿੰਡ ਹਲੇੜ ਵਿੱਚ ਸਾਡੇ ਸਾਬਕਾ ਸਰਪੰਚ ਹਰਦੀਪ ਕੌਰ ਜੀ ਦੀ ਰਹਿਨੁਮਾਈ ਹੇਠ ਵਿੱਚ ਕਰਾਇਆ ਜਾ ਰਿਹਾ ਔਰ ਬਹੁਤ ਹੀ ਅੱਜ ਇਸ ਪ੍ਰੋਗਰਾਮ ਵਿੱਚ ਦਾਨੀ ਸੱਜਣ ਵੀ ਪਹੁੰਚੇ ਆ ਔਰ ਵਿਸ਼ੇਸ਼ ਤੌਰ ਤੇ ਅਹੁਦੇਦਾਰ ਸਾਹਿਬਾਨ ਵੱਖ-ਵੱਖ ਜਥੇਬੰਦੀਆਂ ਦੇ ਸਾਰੇ ਪਹੁੰਚੇ ਆ ਔਰ ਬਹੁਤ ਹੀ ਵੱਡਾ ਹੁੰਗਾਰਾ ਇਸ ਪ੍ਰੋਗਰਾਮ ਨੂੰ ਅੱਜ ਮਿਲਿਆ। ਔਰ ਜਿੱਥੇ ਇਹਨਾਂ ਨੇ ਅੱਜ ਬੱਚਿਆਂ ਨੂੰ ਵੀ ਕਾਪੀਆਂ, ਕਿਤਾਬਾਂ ਔਰ ਬੈਗ ਜਿਹੜੇ ਆ, ਉਹ ਅੱਜ ਬੱਚਿਆਂ ਨੂੰ ਉਹਨਾਂ ਦੇ ਵੰਡਣ ਜਾ ਰਹੇ ਇਹ ਬੱਚਿਆਂ ਨੂੰ ਵੀ, ਉਹ ਵੀ ਇਹਨਾਂ ਦਾ ਬਹੁਤ ਹੀ ਸ਼ਲਾਘਾਯੋਗ ਕਦਮ ਆ। ਔਰ ਆਸ ਕਰਦੇ ਆ ਵੀ ਇਹਨਾਂ ਦਾ ਹਰੇਕ ਸਾਲ ਇਹ ਪ੍ਰੋਗਰਾਮ ਜਿਹੜਾ ਆ, ਹਰੇਕ ਸਾਲ ਅੱਗੇ ਤੋਂ ਅੱਗੇ ਵੱਧਦਾ ਜਾਵੇ ਔਰ ਸਮਾਜ ਇਹਨਾਂ ਨਾਲ ਜੁੜਦਾ ਜਾਵੇ ਔਰ ਸਮਾਜ ਦੇ ਜਿਹੜੇ ਵੀ ਲੋੜਵੰਦ ਬੱਚੇ ਆ, ਉਹਨਾਂ ਦੀ ਮਦਦ ਸਮੂਹ ਜਿਹੜੇ ਅਹੁਦੇਦਾਰ ਸਾਹਿਬਾਨ ਇੱਦਾਂ ਹੀ ਕਰਦੇ ਰਹਿਣ। ਜੈ ਭੀਮ, ਜੈ ਭਾਰਤ।